ਭਾਈ, ਇਸ ਪਿੰਡ ਵਿੱਚ ਲਗਭਗ ਵੀਹ ਪਸ਼ੂਆਂ ਨੂੰ ਵੇਖੋ ਜੀ ਅਫਰੇਵਾਂ ਹੋ ਗਿਆ ਔਰ ਇਹਨਾਂ ਨੂੰ ਬੰਨ੍ਹ ਪੈ ਗਿਆ ਔਰ ਡਾਕਟਰ ਜੋ ਇੱਥੇ ਨਹੀਂ ਪਹੁੰਚ ਰਿਹਾ। ਸਵੇਰ ਤੋਂ ਲੈ ਕੇ ਉਹ ਵਿਚਾਰੇ ਤਰਲੇ ਕਰ ਰਹੇ ਆ, ਪਿੰਡ ਵਾਲੇ ਡਾਕਟਰਾਂ ਨੂੰ ਫੋਨ ਕਰ ਰਹੇ ਆ, ਡਿਪਟੀ ਡਾਕਟਰ ਨੂੰ ਫੋਨ ਕਰ ਦਿੱਤਾ, ਇੰਚਾਰਜ ਨੂੰ ਫੋਨ ਕਰ ਦਿੱਤਾ, ਲੇਕਿਨ ਉਹ ਨਹੀਂ ਪਹੁੰਚ ਰਹੇ। ਰਾਤ ਦੇ ਦਸ ਗਿਆਰਾਂ ਵੱਜ ਗਏ ਨੇ, ਅਜੇ ਤੱਕ ਨਹੀਂ ਪਹੁੰਚੇ ਔਰ ਡੰਗਰ ਤੜਫ ਰਹੇ ਨੇ ਆ, ਪਸ਼ੂ ਤੜਫ ਰਹੇ ਆ। ਬੁਰਾ ਹਾਲ ਹੈ ਇਹਨਾਂ ਪਸ਼ੂਆਂ ਦਾ। ਔਰ ਦੱਸ ਦਈਏ ਕਿ ਲਗਭਗ ਵੀਹ ਪਸ਼ੂ ਇਸ ਪਿੰਡ ਦੇ ਵਿੱਚ, ਪਹਿਲੇ ਤਾਂ ਇਹ ਪਿੰਡ ਹੜ੍ਹ ਦੀ ਮਾਰ ਹੇਠ ਆਇਆ, ਉਤੋਂ ਡਾਕਟਰ ਜੋ ਮੋਟੀਆਂ ਤਨਖਾਹਾਂ ਲੈਂਦੇ ਨੇ ਉਹ ਨਖਰੇ ਕਰ ਰਹੇ ਆ। ਔਰ ਫਾਰਮਾਸਿਸਟ ਸਵੇਰੇ ਜੋ ਆਇਆ ਸੱਤ ਵਜੇ, ਉਹ ਸੱਤ ਵਜੇ ਤੋਂ ਲੈ ਕੇ ਸ਼ਾਮ ਤੱਕ ਤਿੰਨ ਚਾਰ ਗੇੜੇ ਮਾਰ ਗਿਆ, ਪਰ ਵੱਡੇ ਡਾਕਟਰਾਂ ਨੇ ਪਰਵਾਹ ਨਹੀਂ ਕੀਤੀ। ਉਹ ਕਹਿੰਦੇ ਜੀ ਅੱਜ ਐਤਵਾਰ ਆ, ਅਸੀਂ ਨਹੀਂ ਡਿਊਟੀ ਕਰਨੀ, ਨਾ ਅਸੀਂ ਜਾਣਾ। ਹੁਣ ਹੜ੍ਹ ਪ੍ਰਭਾਵਿਤ ਏਰੀਏ ਵਿੱਚ ਕਿਹੜਾ ਡਾਕਟਰ ਜਿਹੜਾ ਇਹੋ ਜਿਹੇ ਨਖਰੇ ਕਰਦਾ ਔਰ ਕਿੰਨੀ ਕਿੰਨੀ ਇਹਨਾਂ ਡਾਕਟਰਾਂ ਦੀ ਤਨਖਾਹ ਹੋਵੇਗੀ ਕਿ ਨਖਰੇ ਕਰ ਰਹੇ ਔਰ ਇਹ ਬੇਜ਼ੁਬਾਨ ਵਿਚਾਰੇ ਤੜਫ ਰਹੇ ਆ। ਇਹਨਾਂ ਨੂੰ ਪਤਾ ਨਹੀਂ ਪਹਿਲਾਂ ਹੜ੍ਹ ਨੇ ਮਾਰ ਮਾਰੀ ਸੀ ਤੇ ਹੁਣ ਇਹਨਾਂ ਵਿਚਾਰਿਆਂ ਕੋਲੋਂ ਕੀ ਖਾਧਾ ਗਿਆ ਕਿ ਇਹਨਾਂ ਨੂੰ ਅਫਰੇਵਾਂ ਹੋ ਗਿਆ। ਵੇਖੋ ਤੁਸੀਂ ਕਿਵੇਂ ਢਿੱਡ ਫੁੱਲੇ ਹੋਏ ਆ ਔਰ ਕੁਝ ਡੰਗਰਾਂ ਕੋਲੋਂ ਉੱਠਿਆ ਨਹੀਂ ਜਾ ਰਿਹਾ। ਲਗਭਗ ਵੀਹ ਪਸ਼ੂ ਇਸ ਓਗਰੇ ਪਿੰਡ ਦੇ ਵਿੱਚ, ਓਗਰਾ ਧੁੱਸੀ ਨਾਲ ਲੱਗਦਾ ਪਿੰਡ ਆ ਔਰ ਪਹਿਲਾਂ ਹੀ ਹੜ੍ਹ ਦੀ ਮਾਰ ਨੇ ਇਸ ਨੂੰ ਲਪੇਟ 'ਚ ਲਿਆ ਸੀ। ਬਹੁਤ ਸਾਰੇ ਨੁਕਸਾਨ ਇੱਥੇ ਲੋਕਾਂ ਦੇ ਹੋਏ ਆ, ਬਹੁਤ ਸਾਰੇ ਪਸ਼ੂ ਰੁੜ੍ਹ ਗਏ, ਇਹਨਾਂ ਦਾ ਕਈ ਨੁਕਸਾਨ ਹੋਏ ਇਸ ਪਿੰਡ ਦੇ। ਔਰ ਹੁਣ ਦੱਸ ਦਈਏ ਕਿ ਇਹ ਡਾਕਟਰ ਸਾਹਿਬ ਫੋਨ ਚੁੱਕਦੇ ਆ ਤੇ ਗੱਲ ਨਹੀਂ ਕਰ ਰਹੇ ਤੇ ਵਾਪਸ ਆ ਨਹੀਂ ਰਹੇ। ਡਾਕਟਰ ਬੋਲਦੇ ਆ ਕਿ ਇਹ ਸਵੇਰੇ ਵੇਖਾਂਗੇ, ਅੱਜ ਐਤਵਾਰ ਆ, ਅਸੀਂ ਨਹੀਂ ਆਉਣਾ, ਜੋ ਪਿੰਡ ਵਾਲਿਆਂ ਦਾ ਕਹਿਣਾ, ਜੋ ਸਾਡੇ ਸੂਤਰ ਦੱਸ ਰਹੇ ਆ। ਪਰ ਹੁਣ ਤੁਸੀਂ ਦੱਸੋ ਕਿ ਜਦੋਂ ਫਾਰਮਾਸਿਸਟ ਸਵੇਰੇ ਆਉਂਦਾ ਵਾ, ਸਵੇਰੇ ਆ ਕੇ ਮੌਕਾ ਵੇਖਦਾ ਤੇ ਉਸਨੇ ਰਿਪੋਰਟ ਤਾਂ ਦਿੱਤੀ ਹੋਵੇਗੀ ਡਾਕਟਰਾਂ ਨੂੰ। ਫਿਰ ਪਿੰਡ ਵਾਲਿਆਂ ਦਾ ਕੋਈ ਜ਼ਰੂਰੀ ਥੋੜ੍ਹਾ ਕਿ ਬਾਰ-ਬਾਰ ਪਿੰਡ ਵਾਲੇ ਵੱਡੇ ਡਾਕਟਰਾਂ ਨੂੰ ਫੋਨ ਕਰਨ। ਇਹ ਜੋ ਫਾਰਮਾਸਿਸਟ ਨੇ ਜਾ ਕੇ ਰਿਪੋਰਟ ਦਿੱਤੀ ਆ, ਉਸ ਰਿਪੋਰਟ ਮੁਤਾਬਕ ਇਹਨਾਂ ਦਾ ਫਰਜ਼ ਬਣਦਾ ਕਿ ਉੱਤੇ ਤੱਕ ਟੀਮਾਂ ਬੁਲਾਉਣੀਆਂ, ਆਪ ਆਉਣਾ ਔਰ ਮੌਕਾ ਵੇਖਣਾ। ਹੁਣ ਆਹ ਲਗਭਗ ਵੀਹ ਪਸ਼ੂ ਇਸ ਪਿੰਡ ਦੇ ਵਿੱਚ ਬਿਮਾਰ ਹੋ ਚੁੱਕੇ ਨੇ ਔਰ ਇਹਨਾਂ ਨੂੰ ਅਫਰੇਵਾਂ ਹੋ ਗਿਆ, ਬੰਨ੍ਹ ਪੈ ਗਿਆ ਔਰ ਤੜਫ ਰਹੇ ਆ ਪਸ਼ੂ। ਔਰ ਇਹਨਾਂ ਬੇਜ਼ੁਬਾਨਾਂ ਨੇ ਕੀ ਦੇਣਾ ਇਹਨਾਂ ਦਾ? ਤੁਸੀਂ ਵੇਖੋ ਕਿ ਇਹਨਾਂ ਦੇ ਹਾਲਾਤ ਕਿਵੇਂ, ਇਹਨਾਂ ਦੇ ਪੇਟ ਫੁੱਲੇ ਹੋਏ ਆ, ਇਹਨਾਂ ਵਿਚਾਰਿਆਂ ਕੋਲੋਂ ਕੁਝ ਖਾਧਾ ਨਹੀਂ ਜਾ ਰਿਹਾ, ਬੈਠਾ ਨਹੀਂ ਜਾ ਰਿਹਾ ਔਰ ਬਹੁਤ ਪਰੇਸ਼ਾਨ ਨੇ ਪਸ਼ੂ। ਔਰ ਇਹਨਾਂ ਡਾਕਟਰਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇਹ ਬੇਜ਼ੁਬਾਨਾਂ ਉੱਤੇ ਤਰਸ ਨਹੀਂ ਕਰਦੇ ਔਰ ਨੌਕਰੀਆਂ ਲੈਣ ਵੇਲੇ ਕਹਿੰਦੇ ਆ ਜੀ ਅਸੀਂ ਇਹੋ ਹੀ ਕੋਰਸ ਕਰਨਾ ਤੇ ਇਹ ਨੌਕਰੀਆਂ ਲੈਣੀਆਂ। ਠੀਕ ਹੈ, ਤੁਸੀਂ ਪੜ੍ਹ ਕੇ ਨੌਕਰੀਆਂ ਲਈਆਂ, ਕੋਰਸ ਕਰਕੇ ਲਈਆਂ, ਪਰ ਕਿਤੇ ਨਾ ਕਿਤੇ ਜਿਹੜੀ ਨੌਕਰੀ ਦੀ ਤੁਸੀਂ ਤਨਖਾਹ ਖਾ ਰਹੇ ਹੋ, ਉਹਨਾਂ ਵੱਲ ਧਿਆਨ ਤਾਂ ਦਿਓ। ਆਹ ਵਿਚਾਰੇ ਬੇਜ਼ੁਬਾਨ ਤੁਹਾਨੂੰ ਹਾਵਾਂ ਪਾਉਣਗੇ ਔਰ ਇਹਨਾਂ ਦਾ ਕੋਈ ਨੁਕਸਾਨ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਹੋਵੇਗਾ? ਵੇਖੋ ਤੁਸੀਂ ਵੀ ਕਿੰਨੇ ਸੋਹਣੇ ਪਸ਼ੂ ਨੇ ਔਰ ਵਿਚਾਰੇ ਅਫਰੇਵੇਂ ਨਾਲ ਤੜਫ ਰਹੇ ਆ ਔਰ ਬੁਰਾ ਹਾਲ ਹੈ ਇਹਨਾਂ ਦਾ। ਔਰ ਅਸੀਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਦੀਨਾਨਗਰ ਹਲਕੇ 'ਚ ਪੈਣ ਵਾਲਾ ਪਿੰਡ ਓਗਰਾ, ਜੋ ਗੁਰਦਾਸਪੁਰ ਜ਼ਿਲ੍ਹੇ 'ਚ ਪੈਂਦਾ, ਔਰ ਇਸ ਓਗਰੇ ਪਿੰਡ ਦੇ ਵਿੱਚ ਧੁੱਸੀ ਦੇ ਨਾਲ ਓਗਰੇ ਪਿੰਡ 'ਚ ਬੁਰਾ ਹਾਲ ਹੈ ਇਹਨਾਂ ਪਸ਼ੂਆਂ ਦਾ। ਇਸ ਅ, ਪਸ਼ੂਆਂ ਦੀ ਸਾਰ ਲਈ ਜਾਏ ਔਰ ਇਹਨਾਂ ਡਾਕਟਰਾਂ ਵਾਸਤੇ ਕੋਈ ਜਿਹੜੀ ਕਾਰਵਾਈ ਦੀ ਮੰਗ ਆ ਉਹ ਜ਼ਰੂਰ ਕੀਤੀ ਜਾਵੇ। ਔਰ ਇਹ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਡਾਕਟਰਾਂ ਵਾਸਤੇ ਗੱਲ ਸਹੀ ਹੈ ਜਾਂ ਗਲਤ ਹੈ? ਔਰ ਇਸ ਵੀਡੀਓ ਬਾਰੇ ਕਮੈਂਟ ਕਰੋ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।